ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਵਿੱਕੀ ਸਿੰਘ ਜੀ, ਜਿਹੜੇ ਕਿ ਗੁਰਦੁਆਰਾ ਭਾਈ ਬਚਿੱਤਰ ਸਿੰਘ ਜੀ ਦੇ ਸਨਮੁਖ ਉਹਨਾਂ ਦੇ ਅੱਗੇ ਬਿਰਾਜਮਾਨ ਹੈ, ਔਰ ਇਹ ਸਾਰਾ ਭਾਈਚਾਰਾ ਜਿਹੜਾ ਜਿੰਨਾ ਵੀ ਇੱਥੇ ਬਿਰਾਜਮਾਨ ਹੈ, ਇਹ ਸਾਰਾ ਭਾਈਚਾਰਾ ਡਾਕਟਰ ਬੀ ਆਰ ਅੰਬੇਡਕਰ ਨਗਰ ਦੇ ਵਸਿੰਦੇ ਆ। ਇਹ ਸ਼ਿਗਲੀਗਰ ਭਾਈਚਾਰੇ ਦੇ ਵਿੱਚੋਂ ਆ, ਔਰ ਇਹਨਾਂ ਦੇ ਮਨ 'ਚ ਵੀ ਇਹ ਦੋ ਦਿਨ ਹੋ ਗਏ ਲਗਾਤਾਰ ਸੋਏ ਨਹੀਂ ਹੈ। ਜਦੋਂ ਦਾ ਇਹਨਾਂ ਨੂੰ ਇਹ ਪਤਾ ਲੱਗਾ ਵੀ ਸਾਨੂੰ ਨੋਟਿਸ ਜਿਹੜੇ ਆ ਉਹ ਜਾਰੀ ਹੋ ਗਏ ਆ ਜਾਂ ਹੋਣ ਜਾ ਰਹੇ ਆ, ਤਾਂ ਅਸੀਂ ਵਿੱਕੀ ਸਿੰਘ ਜੀ ਨੂੰ ਉਹਨਾਂ ਦੇ ਕੋਲੋਂ ਇਹ ਗੱਲ ਪੁੱਛਣੀ ਚਾਹਾਂਗੇ। ਵਿੱਕੀ ਸਿੰਘ ਜੀ, ਤੁਸੀਂ ਤਾਂ ਇੱਥੇ ਗੁਰੂ ਮਹਾਰਾਜ ਦਾ ਦਰਬਾਰ ਵੀ ਬਣਾਇਆ ਸਾਰਿਆਂ ਨੇ ਰਲ ਮਿਲ ਕੇ ਸੰਗਤ ਨੇ, ਤੇ ਤੁਹਾਨੂੰ ਇੱਥੇ ਕਿੰਨੇ ਸਾਲ ਹੋ ਗਏ ਰਹਿੰਦਿਆਂ ਨੂੰ?
ਹਾਂਜੀ ਹਾਂਜੀ। ਇਹ ਸਾਨੂੰ ਉੱਥੇ ਛਪੰਜਾ ਸਾਲ ਹੋ ਗਏ ਰਹਿੰਦੇ ਨੂੰ।
ਛਪੰਜਾ ਸਾਲ ਹੋ ਗਏ।
ਹਾਂਜੀ
ਛਪੰਜਾ ਸਾਲਾਂ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਕੀ ਪਿਛਲੀਆਂ ਸਰਕਾਰਾਂ ਨੇ ਵੀ ਕਦੀ ਤੁਹਾਨੂੰ ਇਸ ਤਰ੍ਹਾਂ ਦੇ ਨੋਟਿਸ ਕੱਢੇ ਸੀ ਜਾਂ ਕੱਢਣ ਦੀ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਨੂੰ ਇੱਥੋਂ ਅਹ, ਉਜਾੜਿਆ ਜਾਏ ਜਾਂ ਇਹਨਾਂ ਨੂੰ ਇੱਥੋਂ ਕੱਢਿਆ ਜਾਏ, ਇਹਨਾਂ ਦੇ ਘਰ ਢਾਏ ਜਾਣ ਕਦੀ?
ਹਾਂਜੀ। ਇੱਕ ਵਾਰ ਇੱਕ ਦੋ ਇੱਕ ਇੱਕ ਦੋ ਵਾਰੀ ਪਹਿਲੇ ਵੀ ਆਇਆ ਸੀ ਤਾਂ ਨੋਟਿਸ, ਪਰ ਉਦੋਂ ਮਤਲਬ ਕੇਸ ਚੱਲ ਪਿਆ ਸੀ ਤੇ ਬਾਅਦ 'ਚ ਸਰਕਾਰਾਂ ਤੁਹਾਨੂੰ ਪਤਾ ਬਦਲ ਜਾਂਦੀਆਂ, ਇੱਧਰ ਉੱਧਰ ਹੋ ਜਾਂਦੀਆਂ।
ਹੂੰ ਹੂੰ ਹੂੰ।
ਸਰਕਾਰ ਬਦਲੀ ਹੋ ਗਈ ਤੇ ਕੇਸ ਸਾਡਾ ਚੱਲਦਾ ਰਿਹਾ ਤੇ ਹੁਣ ਦੁਬਾਰਾ ਫਿਰ ਇਹ ਨੋਟਿਸ ਆਇਆ, ਤਾਂ ਹੁਣ ਇਹ ਸਾਰੀ ਸੰਗਤ ਨੂੰ ਬਿਪਤਾ ਪਈ ਵੀ ਹੈ, ਪੂਰੇ ਮੁਹੱਲੇ ਨੂੰ, ਵੀ ਆਪਾਂ ਕਿੱਧਰ ਜਾਈਏ। ਸਾਡੇ ਛੋਟੇ ਛੋਟੇ ਬੱਚੇ ਆ ਇੱਥੇ, ਤੇ ਆਪਾਂ ਛਪੰਜਾ ਸਾਲਾਂ ਤੋਂ ਉੱਥੇ ਰਹਿ ਰਹੇ ਹਾਂ। ਤੇ ਸਾ- ਸਾਡੀ ਭਗਵੰਤ ਮਾਨ ਅੱਗੇ ਇਹੀ ਅਪੀਲ ਆ ਕਿ ਇੱਥੇ ਇਹਨਾਂ ਸਾਰਿਆਂ ਦੀ ਰਜਿਸਟਰੀ ਬਣਾਈ ਜਾਵੇ, ਇਹਨਾਂ ਨੂੰ ਪੱਕੇ ਰਿਹਾਇਸ਼ ਤੇ ਘਰ ਮਕਾਨ ਦਿੱਤੇ ਜਾਣ। ਬਸ ਇਹੀ ਸਾਡੀ ਭਗਵੰਤ ਮਾਨ ਅੱਗੇ ਅਪੀਲ ਹੈ।
ਤੋ ਇਹ ਵਿੱਕੀ ਸਿੰਘ ਜੀ ਬੋਲੇ ਆ। ਭੈਣ ਜੀ, ਆਪਣਾ ਸ਼ੁਭ ਨਾਮ?
ਜੀ, ਮੇਰਾ ਨਾਮ ਗੁਲਸ਼ਨ ਹੈ ਜੀ।
ਗੁਲਸ਼ਨ ਜੀ, ਗੁਲਸ਼ਨ ਗੁਲਸ਼ਨ ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ ਵੀ ਜਦੋਂ ਹੁਣ ਤੁਹਾਨੂੰ ਪਤਾ ਵੀ ਤੁਹਾਡੇ ਸਿਰ ਤੇ ਆਫਤ ਆ ਗਈ ਆ, ਇੰਨੇ ਸਾਲਾਂ ਦਾ ਤੁਸੀਂ ਆਪਣੀ ਮਿਹਨਤ ਮੁਸ਼ੱਕਤ ਕਰਕੇ ਸਾਰੇ ਪਰਿਵਾਰਾਂ ਨੇ ਆਪਣੇ ਬੱਚਿਆਂ ਦੇ ਰਹਿਣ ਦੇ ਲਈ ਇਹ ਘੌ- ਘੋਂਸਲੇ ਜਿਹੜੇ ਆ, ਘੋਂਸਲੇ ਇਹ ਤੁਸੀਂ ਬਣਾਏ ਆ, ਜਿੱਦਾਂ ਇਹ ਪੰਛੀ ਵੀ ਆਪਣੇ ਬੱਚਿਆਂ ਦੇ ਰਹਿਣ ਦੇ ਲਈ ਘੋਂਸਲੇ ਬਣਾਉਂਦੇ ਆ, ਤੁਸੀਂ ਵੀ ਬਣਾਏ ਆ।
ਹਾਂਜੀ।
ਤਾਂ ਜਦੋਂ ਹੁਣ ਅਹ, ਕਹਿੰਦੇ ਆ ਵੀ ਜਦੋਂ ਪੰਛੀਆਂ ਦੇ ਘੋਂਸਲਿਆਂ ਨੂੰ ਕੋਈ ਢਾਂਦਾ ਨਾ, ਤਾਂ ਪੰਛੀ ਵੀ ਉੱਪਰ ਪਰਮਾਤਮਾ ਵੱਲ ਨੂੰ ਮੂੰਹ ਕਰਕੇ ਨਾ ਤੇ ਉਹ ਵੀ ਰੋਂਦੇ ਆ। ਤੇ ਤੁਹਾਨੂੰ ਹੁਣ ਆਪਣੇ ਆਪ ਨੂੰ ਜਦੋਂ ਮਹਿਸੂਸ ਹੋਇਆ ਵੀ ਤੁਹਾਡੇ ਘਰ ਹੁਣ ਢਿੱਠਣ ਜਾ ਰਹੇ ਆ ਜਾਂ ਸਰਕਾਰਾਂ ਢਿੱਠਣ ਦੀ ਕੋ- ਤੁਹਾਡੇ ਘਰ ਤੋੜਨ ਦੀ ਕੋਸ਼ਿਸ਼ ਕਰ ਸਕਦੀ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਤੁਹਾਡੇ ਮਨ 'ਚ ਕੀ ਗੱਲ ਹੈ? ਇਹ ਰੱਖੋ ਤੁਸੀਂ ਆਪਣੇ ਵਿਚਾਰ ਦਿਓ।
ਸਾਡੀ ਸਰਕਾਰ ਅੱਗੇ ਹੀ ਅਪੀਲ ਆ, ਜਦੋਂ ਸਰਕਾਰ ਆਈ ਸੀ, ਮੌਜੂਦਾ ਸਰਕਾਰ ਪਹਿਲੇ ਵੀ ਕਈ ਆਈਆਂ, ਉਹਨਾਂ ਨੇ ਵੀ ਸਾਡਾ ਕੋਈ ਹੱਲ ਨਹੀਂ ਕੀਤਾ। ਹੁਣ ਸਰਕਾਰ ਆਈ ਸੀ, ਸਾਨੂੰ ਆਸ ਸੀ ਵੀ ਸਾਡਾ ਕੁਝ ਬਣੂਗਾ। ਸਰਕਾਰ ਕਹਿੰਦੀ ਸੀ ਅਸੀਂ ਆਮ ਆਦਮੀ ਦੀ ਸਰਕਾਰ ਆ, ਅਸੀਂ ਸੋਚਿਆ ਸੀ ਵੀ ਸਾਡਾ ਕੁਝ ਬਣੂਗਾ, ਅਸੀਂ ਉਹਨਾਂ ਨੂੰ ਵੋਟਾਂ ਪਾਇਆ, ਜਿਤਾਈਆਂ। ਉਹ ਕਹਿੰਦੇ ਸੀ ਵੀ ਸਰਕਾਰ ਹੁਣ ਤੁਹਾਨੂੰ ਸਰਕਾਰ ਤੇ ਆਉਣ ਦੀ ਲੋੜ ਨਹੀਂ, ਸਰਕਾਰ ਤੁਹਾਡੀ ਜਿਹੜੇ ਮਸਲੇ ਆ ਘਰ ਆਣ ਕੇ ਹੱਲ ਕਰੂਗੀ। ਅਸੀਂ ਇਹੀ ਸਮਝ ਕੇ ਵੋਟਾਂ ਪਾਈਆਂ ਵੀ ਸਾਡਾ ਵੀ ਮਸਲਾ ਹੱਲ ਹੋਊਗਾ, ਪਰ ਸਾਡਾ ਮਸਲਾ ਹੱਲ ਹੋਣ ਦੀ ਬਜਾਏ ਸਾਨੂੰ ਦੇਖੋ ਕਿਹੜੀ ਵਿਪਤਾ 'ਚ ਪਾਤਾ। ਸਾਨੂੰ ਪੂਰੇ ਟਾਈਮ ਤੇ ਆਣ ਕੇ ਦੱਸਿਆ ਵੀ ਹੁਣ ਤੁਸੀਂ ਘਰ ਖਾਲੀ ਕਰ ਦਿਓ, ਉਹ ਵੀ ਸਾਰੇ ਤਿੰਨ ਦਿਨ। ਤਿੰਨ ਦਿਨ 'ਚ ਕੀ ਸਾ- ਅਸੀਂ ਕਿੱਥੇ ਜਾਈਏ? ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਅੱਜ ਕੱਲ੍ਹ ਬੱਚਿਆਂ ਦੇ ਕੱਪੜੇ ਨਹੀਂ ਲੈ ਸਕਦੇ, ਬੂਟ ਚੱਪਲ ਨਹੀਂ ਲੈ ਸਕਦੇ, ਅਸੀਂ ਪਲਾਟ ਕਿੱਥੋਂ ਲੈਣੀ ਹੈ? ਉੱਦਾਂ ਸਰਕਾਰਾਂ ਦੇਖੋ ਕਿੰਨੀ ਪਾਰਕਾਂ ਲਈ ਜ਼ਮੀਨ ਦਿੱਤੀ ਆ ਦਿੱਤੀ ਆ ਜੇ ਕਿਸੇ ਗਰੀਬ ਨੂੰ ਘਰ ਲਈ ਬਣਾਏ ਆ ਤੇ ਉਹ ਢਾਣ ਲੱਗੀ ਆ। ਉਹਨਾਂ ਨੂੰ ਪਾਰਕਾਂ ਚੰਗੀ ਆ ਕਿ ਜਿਹੜੇ ਘਰ ਬੱਚੇ ਵੱਸਦੇ ਕਿ ਉਹ ਚੰਗੇ ਆ? ਐਸੀ ਕਿਤੇ ਬੂਟਿਆਂ ਤੋਂ ਵੀ ਮਾੜੇ ਆ, ਘਾਹ ਤੋਂ ਵੀ ਮਾੜੇ ਆ। ਉੱਦਾਂ ਇੰਨੀ ਇੰਨੀ ਥਾਵਾਂ 'ਚੋਂ ਘਾਹ ਲਾ ਦਿੰਦੀ ਆ, ਬੂਟੇ ਲਾ ਦਿੰਦੀ ਆ, ਤੇ ਸਾਡੇ ਤਾਂ ਘਰ ਫੇਰ ਵੀ ਬਣੇ ਪਏ ਆ। ਸਾਨੂੰ ਇੱਥੋਂ ਉਜਾੜਿਆ ਨਾ ਜਾਵੇ। ਸਾਡੀ ਭਗਵੰਤ ਮਾਨ ਅੱਗੇ ਬੇਨਤੀ ਆ, ਸਾਨੂੰ ਇੱਥੇ ਹੀ ਵਸਾਇਆ ਜਾਵੇ, ਸਾਡੇ ਬਾਰੇ ਸੋਚਿਆ ਜਾਵੇ, ਸਾਡੇ ਬੱਚਿਆਂ ਬਾਰੇ ਸੋਚਿਆ ਜਾਏ। ਜੇ ਸਾਨੂੰ ਹੁਣ ਇੱਥੋਂ ਢਾਹ ਤੱਕ ਘੱਟ ਤੋਂ ਘੱਟ ਆਪਾਂ ਪੰਜਾਹ ਸੱਠ ਸਾਲ ਪਿੱਛੇ ਚੱਲ ਜਾਵਾਂਗੇ। ਸਾਨੂੰ ਨਾ ਤਾਂ ਕਿਸੇ ਨੇ ਸੜਕਾਂ ਤੇ ਬਹਿਣ ਦੇਣਾ, ਨਾ ਕਿਸੇ ਨੇ ਆਪਣੇ ਪਲਾਟ 'ਚ ਬਹਿਣ ਦੇਣਾ। ਆਪਾਂ ਕੀ ਕਰਾਂਗੇ? ਗਰੀਬ ਜਨਤਾ ਕਿੱਥੇ ਜਾਊਗੀ? ਸਾਡੀ ਇਹੀ ਅਪੀਲ ਆ ਵੀ ਪਹਿਲੀ ਸਰਕਾਰਾਂ ਵਾਂਗੂ ਸਾਨੂੰ ਲਾਰਾ ਨਾ ਲਾਇਆ ਜਾਵੇ, ਸਾਡਾ ਇੱਥੇ ਪੱਕੇ ਤੌਰ ਤੇ ਹੱਲ ਕੀਤਾ ਜਾਵੇ, ਸਾਨੂੰ ਲਿਖਤ ਤੌਰ ਤੇ ਦਿੱਤਾ ਜਾਵੇ ਤੇ ਸਾਨੂੰ ਇੱਥੋਂ ਉਠਾਇਆ ਨਾ ਜਾਵੇ। ਸਾਡੀ ਕੌਮ ਆ ਜਿਹੜੀ ਗੁਰੂਆਂ ਤੋਂ ਪਹਿਲੇ ਗੁਰੂਆਂ ਦਾ ਸਾਥ ਦਿੰਦੀ ਆ ਰਹੀ ਆ, ਤੇ ਦੇਖੋ ਹੁਣ ਸਿੱਖਾਂ ਨੂੰ ਕੀ ਬਿਪਤਾ ਪੈ ਗਈ। ਸਾਡੇ ਸਿੱਖ ਪਰਿਵਾਰਾਂ ਅੱਗੇ ਵੀ ਬੇਨਤੀ ਆ, ਸਿੱਖ ਪਰਿਵਾਰ ਅੱਗੇ ਆਣ, ਸਾਡੀ ਮਦਦ ਕੀਤੀ ਜਾਵੇ, ਬਾਂਹ ਫੜੀ ਜਾਵੇ। ਸਰਕਾਰਾਂ ਅੱਗੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਇਹ ਵੱਧ ਤੋਂ ਵੱਧ ਸਰਕਾਰਾਂ ਤੱਕ ਪਹੁੰਚਾਓ। ਸਾਨੂੰ ਉਜਾੜਿਆ ਨਾ ਜਾਵੇ, ਸਾਨੂੰ ਇੱਥੇ ਹੀ ਵਸਾਇਆ ਜਾਵੇ। ਸਾਡੇ ਬੱਚਿਆਂ ਬਾਰੇ ਸੋਚੋ। ਸਾਡੇ ਗੁਰੂ, ਸਾਡਾ ਗੁਰਦੁਆਰਾ ਦੇਖੋ ਸ਼ਹੀਦ ਭਾਈ ਬਚਿੱਤਰ ਸਿੰਘ, ਅਸੀਂ ਸ਼ਹੀਦ ਭਾਈ ਬਚਿੱਤਰ ਸਿੰਘ ਦੀ ਕੌਮ ਦੇ ਆ, ਅਸੀਂ ਕੋਈ ਮਾੜੇ ਮੋਟੇ ਨਹੀਂ ਆ। ਸਾਡੀ ਹੁਣ ਆਣ ਕੇ ਬਾਂਹ ਫੜੀ ਜਾਵੇ, ਸਾਨੂੰ ਉਜਾੜਿਆ ਨਾ ਜਾਵੇ, ਕਿਉਂਕਿ ਆਪਾਂ ਸਾਡਾ ਵੀ ਨਾਂ ਗੁਰੂਆਂ ਨੇ ਰੱਖਿਆ ਸੀ, ਗੁਰੂਆਂ ਦਾ ਸਾਥ ਦਿੱਤਾ ਉਹਨਾਂ ਨੇ। ਸ਼ਹੀਦ ਭਾਈ ਬਚਿੱਤਰ ਸਿੰਘ ਦੀ ਕੌਮ ਤੋਂ ਪਿੱਛੋਂ ਆ ਰਹੇ ਆਪਾਂ, ਪਰ ਹੁਣ ਸਾਨੂੰ ਉਜਾੜਿਆ ਨਾ ਜਾਵੇ। ਸਿੱਖ ਧਰਮ ਨੂੰ ਬੇਨਤੀ ਆ, ਅ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਆ, ਸਾਰੇ ਸਿੱਖ ਜ- ਜਥੇਬੰਦੀਆਂ ਨੂੰ ਬੇਨਤੀ ਆ ਵੀ ਸਾਡਾ ਵੱਧ ਚੜ੍ਹ ਕੇ ਸਾਥ ਦਿੱਤਾ ਜਾਵੇ। ਕੱਲ੍ਹ ਨੂੰ ਸਾਡੀ ਕੱਲ੍ਹ ਦੀ ਸਤਾਈ ਤਰੀਕ ਆ ਵੀ ਸਤਾਈ ਤਰੀਕ ਨੂੰ ਢਾਇਆ ਜਾਊਗਾ। ਅਖਬਾਰਾਂ ਆਈਆਂ ਪਈਆਂ, ਸਾਰੇ ਸਿੱਖ ਜਥੇਬੰਦੀਆਂ ਅਖਬਾਰਾਂ ਪੜ੍ਹ ਲਓ। ਸਤਾਈ ਤਰੀਕ ਨੂੰ ਸਾਰੇ ਇੱਥੇ ਆਓ, ਸਾਡਾ ਪੂਰਾ ਪੂਰਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਜਿੱਦਾਂ ਜਦੋਂ ਪਹਿਲੀ ਇਹਦੇ ਵੇਲੇ ਸਰਕਾਰ ਨੇ ਜਦੋਂ ਇਹ ਜਗ੍ਹਾ ਅਲਾਟਮੈਂਟ ਕੀਤੀ ਹੋਊਗੀ ਕਿ ਪੰਜਾਬ ਰਾਜ ਬਿਜਲੀ ਬੋਰਡ ਨੂੰ, ਉਸ ਤੋਂ ਬਾਅਦ ਫਿਰ ਇਹ ਪੀਐਸਪੀਸੀਐਲ ਦੇ ਕੋਲ ਚਲੇ ਗਈ, ਜਿਹੜੀ ਹੁਣ ਇਸ ਵੇਲੇ ਮੌਜੂਦਾ ਕਾਰਪੋਰੇਸ਼ਨ ਦਾ ਇੱਕ ਅਦਾਰਾ ਬਿਜਲੀ ਬੋਰਡ ਦਾ, ਤੇ ਉਹਨਾਂ ਨੂੰ ਉਹਨਾਂ ਦੇ ਮੁਲਾਜ਼ਮਾਂ ਨੂੰ ਰਹਿਣ ਦੇ ਲਈ ਇਹ ਜਗ੍ਹਾ ਦੇਣ ਦੇ ਲਈ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਉਸ ਟਾਈਮ ਦੇ ਉੱਤੇ ਫੈਸਲਾ ਕੀਤਾ ਹੋਏਗਾ ਤਾਂ ਹੁਣ ਜਿੱਦਾਂ ਹੁਣ ਅ, ਮਾਨਯੋਗ ਜਿਹੜੀ ਜਲੰਧਰ ਦੀ ਅਦਾਲਤ ਹੈ, ਉਸਨੇ ਜੋ ਫੈਸਲਾ ਦਿੱਤਾ ਆ, ਹੁਣ ਤੁਸੀਂ ਜਿਹੜੇ ਇਕੱਠੇ ਹੋ ਕੇ ਸਾਰੇ ਡਾਕਟਰ ਅੰਬੇਡਕਰ ਜਿਹੜੀ ਤੁਹਾਡੀ ਪੂਰੀ ਇਹ ਮੁਹੱਲੇ ਦੀ ਨਗਰ ਦੀ ਸੰਸਥਾ ਆ, ਉਹਨਾਂ ਦੇ ਮਾਧਿਅਮ ਤੋਂ ਤੁਸੀਂ ਇਕੱਠੇ ਹੋ ਕੇ ਤੇ ਤੁਸੀਂ ਵੀ ਆਪਣੀ ਜਿਹੜੀ ਬਣਦੀ ਤੁਹਾਡੀ ਕੋਰਟ ਦੇ ਅੱਗੇ, ਮਾਨਯੋਗ ਕੋਰਟ ਦੇ ਅੱਗੇ, ਤੁਸੀਂ ਵੀ ਆਪਣੀ ਅਦਾਲਤ ਦੇ ਅੱਗੇ, ਹਾਈ ਕੋਰਟ ਦੇ ਅੱਗੇ ਆਪਣਾ ਜਿਹੜਾ ਵਕੀਲ ਕਰਕੇ ਉਹਨਾਂ ਦੇ ਅੱਗੇ ਤੁਸੀਂ ਵੀ ਕੋਈ ਇਦਾਂ ਦਾ ਰੱਖਣ ਦਾ ਕੋਈ ਬਣਾਇਆ ਮਨ ਵੀ ਅਸੀਂ ਵੀ ਜਿਹੜਾ ਹਾਈ ਕੋਰਟ ਦੇ ਵਿੱਚ ਜਾ ਕੇ ਅਸੀਂ ਆਪਣੀ ਦਲੀਲ ਰੱਖੀਏ ਵੀ ਸਾਨੂੰ ਇੱਥੇ ਉਜਾੜਿਆ ਨਾ ਜਾਏ, ਸਾਨੂੰ ਰਹਿਣ ਦਿੱਤਾ ਜਾਏ?
ਪੂਰਾ ਸਿਆਸਤ ਨਾਲ ਕੰਮ ਕੀਤਾ ਗਿਆ ਹੈ।
ਜੀ।
ਪੂਰੀ ਸਿਆਸਤ ਨਾਲ। ਵਿੱਚ ਦੋ ਛੁੱਟੀਆਂ, ਇੱਕ ਸ਼ਨੀਵਾਰ ਇੱਕ ਐਤਵਾਰ ਦੀ। ਹੁਣ ਸਟੇ ਮਿਲ ਜੇ ਮਿਲ ਵੀ ਸਕਦੀ ਸਾਨੂੰ, ਸੋਮਵਾਰ ਨੂੰ ਮਿਲ ਸਕਦੀ। ਸੋਮਵਾਰ ਨੂੰ ਕਹਿੰਦੇ ਆਪਾਂ ਆ ਜਾਵਾਂਗੇ, ਉਹ ਕਹਿੰਦੇ ਬਲਡੋਜ਼ਰ ਲੈ ਕੇ ਸਤਾਈ ਤਰੀਕ ਨੂੰ ਆ ਜਾਵਾਂਗੇ। ਸਾਨੂੰ ਟਾਈਮ ਕੋਈ ਨਹੀਂ ਦਿੱਤਾ ਗਿਆ। ਪੂਰੀ ਸਿਆਸਤ ਨਾਲ ਕੰਮ ਹੋਇਆ, ਬਾਹਰੋਂ ਬਾਹਰ ਕੰਮ ਹੋਇਆ ਹੈ। ਪੂਰੇ ਟਾਈਮ ਤੇ ਸਾਨੂੰ ਦੱਸਿਆ ਗਿਆ। ਸਾਨੂੰ ਪਹਿਲੇ ਟਾਈਮ ਦਿੱਤਾ ਹੁੰਦਾ, ਮਹੀਨੇ ਦਾ ਦਿੱਤਾ ਹੁੰਦਾ, ਦਸ ਦਿਨ ਦਾ ਦਿੱਤਾ ਹੁੰਦਾ ਤੇ ਅਸੀਂ ਵੀ ਸਟੇ ਲੈ ਲੈਂਦੇ। ਉਹਨਾਂ ਨੇ ਪੂਰਾ ਤਰੀਕੇ ਨਾਲ ਸਾਰਾ ਕੰਮ ਕੀਤਾ, ਬਾਹਰੋਂ ਬਾਹਰ ਕੀਤਾ, ਸਾਡੇ ਤੋੜੀ ਕੋਈ ਗੱਲ ਨਹੀਂ ਪਹੁੰਚਣ ਦਿੱਤੀ ਉਹਨਾਂ ਨੇ। ਇਹ ਵੀ ਕੋਈ ਰੱਬ ਤਰਸੀ ਆਣ ਕੇ ਦੱਸ ਕੇ ਗਿਆ ਵੀ ਬਾਹਰੋਂ ਬਾਹਰ ਤੁਹਾਡੇ ਖਿਲਾਫ ਬਹੁਤ ਤਕੜੀ ਸਾਜ਼ਿਸ਼ ਹੋ ਰਹੀ ਆ, ਵੀ ਤੁਹਾਡਾ ਮਹੱਲਾ ਢਾਣ ਦੀ ਕੋਸ਼ਿਸ਼ ਕਰ ਰਹੇ ਹੋ, ਬਹੁਤ ਤਕੜੀ ਹੋ ਰਹੀ ਆ। ਉਹ ਵੀ ਕੋਈ ਆਇਆ ਵੀ ਸਾਡਾ ਨਾਂ ਨਾ ਇੱਥੇ ਦੱਸਿਓ, ਵੀ ਵਿਚਾਰਾ ਕੋਈ ਰੱਬ ਤਰਸੀ ਮਹਾਰਾਜ ਉਹਦਾ ਭਲਾ ਕਰੇ, ਜੇ ਉਹ ਹੀ ਦੱਸ ਕੇ ਗਿਆ ਸਾਨੂੰ। ਜੇ ਉਹ ਨਾ ਦੱਸਦਾ, ਸਾਨੂੰ ਪੂਰੇ ਟਾਈਮ ਤੇ ਸਤਾਈ ਤਰੀਕ ਨੂੰ ਪਤਾ ਲੱਗਦਾ ਜਦੋਂ ਉੱਥੇ ਆਣ ਖੜਦੇ। ਤੇ ਹੁਣ ਵੀ ਆਪਾਂ ਕਿੱਥੇ ਨਾਟਕ, ਕੋਰਟ ਬੰਦ ਆ, ਐਤਵਾਰ ਅੱਜ ਵਿੱਚ ਸ਼ਨੀਵਾਰ ਸੀ ਛੁੱਟੀਆਂ।
ਹੁਣ ਵੀ ਆਪਾਂ ਕੁਝ ਨਹੀਂ ਕਰ ਸਕਦੇ, ਜਿੱਦਾਂ ਸਾਡੇ ਨਾਲ ਹਾਲਾਤ ਬਣੇ ਪਏ ਆ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਜਦੋਂ ਮਾਨਯੋਗ ਅਦਾਲਤ ਦੇ ਕੋਲ ਜਾਓਗੇ, ਆਪਣਾ ਪੱਖ ਰੱਖੋਗੇ, ਫਿਰ ਮਾਨਯੋਗ ਅਦਾਲਤ ਜਿਹੜੀ ਹੈ ਉਹ ਕੋਈ ਨਾ ਕੋਈ ਸਮਾਂ ਲੱਗਦਾ ਆ ਫਿਰ ਉਸ ਨੂੰ ਉਹਦੇ ਉੱਤੇ ਫੈਸਲੇ ਆਉਣ ਨੂੰ। ਹੁਣ ਵੀ ਕਿੰਨੇ ਹੀ ਸਾਲ ਲੱਗ ਗਏ। ਸੋ ਇਦਾਂ ਦੀ ਗੱਲ ਨਹੀਂ ਹੈ, ਠੀਕ ਹੈ। ਬਾਕੀ ਅਹ, ਜਿਹੜਾ ਆ ਮਨ ਦੇ ਵਿੱਚ ਰੋਸ਼ ਹੈ, ਮਨ ਦੇ ਅੰਦਰ ਦੁੱਖ ਵੀ ਹੈ, ਆਪਣੇ ਨਿੱਕੇ ਨਿੱਕੇ ਬੱਚੇ ਲੈ ਕੇ ਤੁਸੀਂ ਕਿੱਥੇ ਜਾਓਗੇ? ਔਰ ਤੁਸੀਂ ਸ਼੍ਰੋਮਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੁਸੀਂ ਅਪੀਲ ਕੀਤੀ ਗੁਲਸ਼ਨ
ਠੰਡਾ ਦੇ ਨਾਲ
ਕੀਤੀ ਕੀਤੀ ਅਪੀਲ ਕੀਤੀ।
ਜੀ, ਚਲੋ ਤੁਸੀਂ ਸਿੱਖ ਭਾਈਚਾਰੇ ਨੂੰ ਵੀ ਅਪੀਲ ਕੀਤੀ ਹੈ ਵੀ ਉਹ ਤੁਹਾਡੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਆ ਕੇ ਖੜਨ, ਕਿਉਂਕਿ ਜੇ ਤਾਂ ਕੋਈ ਬੰਦਾ ਕਹਿ ਦੋ ਵੀ ਮਹੀਨਾ ਪਹਿਲਾਂ ਆ ਕੇ ਬੈਠਾ, ਦੋ ਮਹੀਨੇ ਪਹਿਲਾਂ ਆ ਕੇ ਬੈਠਾ ਤਾਂ ਗੱਲ ਵੱਖਰੀ ਹੈ। ਹੁਣ ਤਾਂ ਤੁਹਾਨੂੰ ਤੁਸੀਂ ਦੱਸਦੇ ਵੀ ਛਪੰਜਾ ਸਾਲ ਹੋ ਗਏ ਆ, ਤਾਂ ਫਿਰ ਇਸ ਕਰਕੇ ਤੇ ਸਰਕਾਰਾਂ ਨੂੰ ਵੀ ਇਸ ਦੇ ਵਾਸਤੇ ਕੁਝ ਨਾ ਕੁਝ ਸੋਚਣਾ ਚਾਹੀਦਾ ਹੈ
ਹਾਂਜੀ, ਕਾਫੀ ਚਿਰ ਹੋ ਗਿਆ।
ਸੋਚਣਾ ਚਾਹੀਦਾ ਸਾਨੂੰ ਸਾਰਾ।
ਵੀ ਇਹਨਾਂ ਨੂੰ
ਏਦਾਂ ਸਾਨੂੰ ਏਦਾਂ ਦਾ ਸਾਨੂੰ ਰੋਡ ਤੇ ਲਿਆਂਦਾ ਸਰਕਾਰ ਨੇ ਵੀ।
ਇਹਨਾਂ ਨੂੰ ਇਹਨਾਂ ਦੀ ਗੱਲ ਸੁਣੋ ਜੀ, ਕੀ ਕਹਿੰਦੇ ਬਈ ਭੈਣ ਜੀ ਉਹਨੇ ਕੁਝ ਕਹਿਣਾ ਚਾਹੁੰਦੇ ਕਿ
ਹਾਂਜੀ।
ਵੀ ਏਦਾਂ ਨਾ ਵੀ ਭਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼ਬਨਮ ਭੈਣ ਜੀ?
ਵਾਹਿਗੁਰੂ ਜੀ ਫਤਿਹ।
ਫਤਿਹ। ਬਈ ਜੀ, ਏਦਾਂ ਨਾ ਵੀ ਸਾਨੂੰ ਪ- ਮਿੰਟੋ ਮਿੰਟੀ ਸਾਨੂੰ ਤਾਂ ਰੋਡ ਤੇ ਲਿਆਂਦਾ। ਅਸੀਂ ਨਿੱਕੇ ਨਿੱਕੇ ਬੱਚੇ ਲੈ ਕੇ ਕਿੱਥੇ ਧੱਕੇ ਖਾਵਾਂਗੇ? ਨਾ ਸਾਨੂੰ ਪਹਿਲਾਂ ਦਾ ਟਾਈਮ ਦਿੱਤਾ, ਨਾ ਸਾਨੂੰ ਪਿੱਛੇ ਦਾ ਟਾਈਮ ਦਿੱਤਾ। ਹੁਣ ਅਸੀਂ ਕਿੱਧਰ ਧੱਕੇ ਖਾਈਏ ਤੇ ਕਿੱਧਰ ਨਿਆਣੇ ਲੈ ਕੇ ਜਾਈਏ? ਇੰਨਾ ਇੰਨਾ ਸਮਾਨ ਆ ਸਾਡੇ ਘਰਾਂ ਦਾ, ਅਸੀਂ ਕਿੱਥੇ ਚੱਕੀਏ?
ਹੁਣ ਇਹ ਆ ਨਿੱਕੇ ਨਿੱਕੇ ਬੱਚੇ ਆ, ਇਹ ਧੀਆਂ ਵਿਚਾਰੀਆਂ ਜਵਾਨ ਜਮਾਈਆਂ ਕਿੱਧਰ ਜਾਣਗੀਆਂ, ਹਨਾ?
ਧੀਆਂ ਵਿਚਾਰੀਆਂ ਕਿੱਧਰ ਅਸੀਂ ਢੱਕੀਏ, ਕਿੱਧਰ ਅਸੀਂ ਲੈ ਕੇ ਤੁਰਾਂ ਫਿਰਾਂਗੇ?
ਤੇ ਸਰਕਾਰ ਨੂੰ
ਕਿੱਦਾਂ ਦੇ ਬੱਚੇ ਆ ਕਿ ਪੈਰਾਂ 'ਚ ਦੇਖੋ ਚੱਪਲ ਵੀ ਲਾਉਂਦੇ ਹੈ ਨਹੀਂ, ਤੇ ਕਿੱਥੋਂ ਘਰ ਬਣਾ ਲੈਣਗੇ?
ਸਰਕਾਰਾਂ ਨੂੰ ਜ਼ਰੂਰ ਇਸ ਪ੍ਰਤੀ ਜ਼ਰੂਰ ਸੋਚਣਾ ਚਾਹੀਦਾ। ਸਾਡੀ ਤਾਂ ਇਹ ਸਰਕਾਰ ਨੂੰ ਅਪੀਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹਨਾਂ ਦੇ ਰਾਹੀਂ ਅਸੀਂ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਗਰੀਬ ਗੁਰਬਿਆਂ ਦੇ ਉੱਤੇ ਰਹਿਮ ਕੀਤਾ ਜਾਏ, ਇਹਨਾਂ ਨੂੰ ਉਜਾੜਿਆ ਨਾ ਜਾਏ।
ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ। ਸਾਡੀ ਤਾਂ ਇਹੀ ਮੰਗ ਆ ਸਰਕਾਰ ਦੇ ਅੱਗੇ। ਹਾਂਜੀ। ਗਰੀਬਾਂ ਤੇ ਜ਼ਿਆਦਾ ਅਤਿਆਚਾਰ ਕਰਦੇ ਪਏ ਆ।
ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਹਾਂ, ਗਰੀਬਾਂ ਦੀ ਤਾਂ ਕੋਈ ਸੋਚਣੀ ਚਾਹੀਦੀ ਆ ਸਾਰਿਆਂ ਨੂੰ ਹੀ, ਗਰੀਬਾਂ ਦੇ ਵਿਚਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।